ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Daily Desk tv ਦੇ ਨਾਲ। ਪ੍ਰੋਗਰਾਮ ਪਿੰਡਾਂ ਦੇ ਜਾਏ ਲੈ ਕੇ ਹਾਜ਼ਰ ਹਾਂ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਦਬੜ੍ਹੀਖਾਨਾ, ਅੱਜ ਤੁਹਾਨੂੰ ਇਹਦੀ ਸੈਰ ਕਰਾਵਾਂਗੇ, ਜਾਣਾਂਗੇ ਪਿੰਡ ਦੇ ਇਤਿਹਾਸਿਕ ਪਿਛੋਕੜ ਬਾਰੇ, ਪਿੰਡ ਦੇ ਲੋਕਾਂ ਦੇ ਨਾਲ ਕਰਾਂਗੇ ਗੱਲਬਾਤ ਤੇ ਪਿੰਡ ਦੀਆਂ ਸਹੂਲਤਾਂ ਵੀ ਤੁਹਾਨੂੰ ਦਿਖਾਵਾਂਗੇ। ਪੰਜਾਬੀ ਫਿਲਮ ਦੀ ਜਗਤ ਦੀ ਮਸ਼ਹੂਰ ਅਭਿਨੇਤਰੀ ਆਹਨਾ ਢਿੱਲੋਂ ਦਾ ਇਹ ਪਿੰਡ ਹੈ ਤੇ ਇਸ ਪਿੰਡ ਦੇ ਵਿੱਚ ਵੱਡੇ ਵੱਡੇ ਅਫਸਰ ਤੇ ਵੱਡੇ ਵੱਡੇ ਲੋਕ ਰਹਿੰਦੇ ਆ। ਹੈ ਜਿੱਥੇ ਗੁਰੂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਸੀ ਤੇ ਉਹਨਾਂ ਨੇ ਇਸ ਇੱਥੇ ਘੋੜਾ ਬੰਨਿਆ ਦੱਸਿਆ ਜਾਂਦਾ। ਪਿੰਡ ਵਾਲਿਆਂ ਦੀ ਇਹ ਮਾਨਤਾ ਕਿ ਇੱਥੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨਿਆ ਸੀ ਤੇ ਅੱਜ ਵੀ ਇਹ ਵਣ ਪੂਰੀ ਸੋਹਣੇ ਤਰੀਕੇ ਦੇ ਨਾਲ ਪੂਰਾ ਹਰੇ ਭਰੇ ਸਥਿਤੀ ਦੇ ਵਿੱਚ ਮੌਜੂਦ ਹੈ ਤੇ ਲੋਕ ਇੱਥੇ ਆ ਕੇ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰਦੇ ਤੇ ਆਪਣੀ ਮਨੋਕਾਮਨਾਵਾਂ ਦੀ ਪੂਰੀ ਹੋਣ ਦੀ ਅਰਦਾਸ ਵੀ ਕਰਦੇ। ਇਹ ਵਣ ਸਾਹਿਬ ਇੱਥੇ ਸਥਿਤ ਹੈ। ਇਹ ਪੂਰੇ ਸੋਹਣੇ ਤਰੀਕੇ ਦੇ ਨਾਲ ਤੇ ਇਸ ਦੀ ਸਾਂਭ ਸੰਭਾਲ ਵੀ ਕੀਤੀ ਗਈ ਹੈ। ਪਿੰਡ ਦਬੜ੍ਹੀਖਾਨਾ ਵਿਖੇ ਬੈਠੇ ਹਾਂ। ਇੱਥੋਂ ਦੀ ਇਹ ਸੱਥ ਕਹੀਏ ਤਾਂ ਵੀ ਇਸ ਨੂੰ ਇੱਕ ਦਾਣਾ ਮੰਡੀ ਹੈ ਭਾਵੇਂ, ਪਰ ਇੱਥੇ ਬਜ਼ੁਰਗ ਬਹਿੰਦੇ ਰਹਿੰਦੇ ਆ। ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਗੁਰਚਰਨ ਸਿੰਘ।
ਸਰਦਾਰ ਸਾਹਿਬ, ਕੀ ਲੱਗਦਾ ਹੈ ਵੀ ਜ਼ਿੰਦਗੀ ਬੰਦੇ ਦੀ ਜਿਹੜੀ ਵਿਆਹੇ ਦੀ ਹੁੰਦੀ ਹੈ ਉਹ ਵਧੀਆ ਹੁੰਦੀ ਹੈ ਕਿ ਕੁਆਰੇ ਦੀ?
ਕੁਆਰੇ ਦੀ ਵਧੀਆ ਹੁੰਦੀ ਹੈ, ਵਿਆਹ ਤਾਂ ਫਿਰ ਜੰਜਾਲ 'ਚ ਫਸ ਜਾਂਦਾ।
ਹੈਂ?
ਜੰਜਾਲ 'ਚ ਫਸ ਜਾਂਦਾ ਫਿਰ ਤਾਂ।
ਅੱਛਾ, ਇਹ ਇਹ ਕਿਉਂ ਹੁੰਦਾ ਵੀ ਕਿਉਂ ਲੱਗਦਾ ਜੰਜਾਲ ਕਿਉਂ ਲੱਗਣ ਲੱਗ ਜਾਂਦਾ ਵੀ ਘਰ ਵਾਲੀ ਜੰਜਾਲ ਬਣ ਜਾਂਦੀ ਹੈ?
ਹਾਂ। ਕਬੀਲਦਾਰੀਆਂ ਵੱਧ ਜਾਂਦੀਆਂ, ਆਪੇ ਜੰਜਾਲ ਲੱਗਣ ਲੱਗ ਪੈਂਦਾ।
ਹੂੰ। ਤੇ ਤੁਹਾਡੀ ਕਿਵੇਂ ਰਹੀ ਵਿਆਹ ਤੋਂ ਪਹਿਲਾਂ ਜ਼ਿੰਦਗੀ ਕਿਵੇਂ ਸੀਗੀ?
ਹਾਂ, ਵਿਆਹ ਤੋਂ ਪਹਿਲਾਂ ਹੀ ਵਧੀਆ ਸੀ, ਹੁਣ ਵੀ ਵਧੀਆ ਸਾਡੀ ਤਾਂ।
ਤੇ ਫਿਰ ਤੁਸੀਂ ਜੰਜਾਲ ਕਾਹਤੋਂ ਕਹਿੰਦੇ ਆ ਫਿਰ?
ਤੇ ਜੰਜਾਲ ਹੀ ਕਹਿਣਾ, ਕੰਮ ਧੰਦਾ ਤਾਂ ਕਰਨਾ ਹੀ ਪੈਂਦਾ ਨਾ। ਪਹਿਲਾਂ ਵਿਹਲੇ ਰਹਿੰਦੇ ਹੁੰਦੇ ਥੋੜ੍ਹਾ ਜਿਹਾ।
ਪਹਿਲਾਂ ਪਹਿਲਾਂ ਫਿਰ ਨਜ਼ਾਰੇ ਲੈਂਦੇ ਸੀ।
ਆਹ ਥੋੜ੍ਹਾ ਜਿਹਾ ਰਲੇ ਹੁੰਦੇ ਸੀ, ਢਾਲਾ ਹੀ ਮਾਰ ਜਾਂਦੇ, ਰੁੱਸ ਵੀ ਜਾਂਦੇ ਸੀ।
ਹੂੰ ਹੂੰ
ਹੁਣ ਨਹੀਂ ਅਗਲਾ ਰੁੱਸਣ ਦਿੰਦਾ ਵੀ ਲਿਆ ਕੇ ਦੇ ਬਈ, ਕਮਾਈ ਕਰ।
ਹੂੰ। ਨਹੀਂ, ਨਾਲੇ ਤਾਂ ਕਹਿੰਦੇ ਵੀ ਪਹਿਲਾਂ ਜਿਹੜਾ ਬਚਪਨ ਸੀਗਾ ਉਹ ਤਾਂ ਵੀ ਬਾਪੂ ਬਾਹਲਾ ਉਹ ਛਿੱਤਰ ਪਰੇਡ ਕਰ ਦਿੰਦਾ ਸੀ, ਵੀ ਖੇਤ ਹੀ ਭੇਜੀ ਰੱਖਦਾ ਸੀ।
ਨਹੀਂ, ਉਹ ਇੰਨਾ ਨਹੀਂ ਸੀ ਕਰਦਾ ਤਾਂ ਸੀ, ਉਹਦੇ ਘੂਰ ਨਾ ਹੁੰਦੀ ਤਾਂ ਫਿਰ ਤਾਂ ਵਿਗੜ ਜਾਂਦਾ, ਹਰੇਕ ਬੱਚਾ ਹੀ ਵਿਗੜਦਾ ਜੇ ਮਾਪਿਆਂ ਦੀ ਘੂਰ ਨਾ ਹੋਵੇ ਤਾਂ।
ਹੂੰ।
ਪਰ ਇੰਨਾ ਨਹੀਂ ਸੀ।
ਤੇ ਬਾਅਦ ਚ ਫਿਰ ਘਰ ਵਾਲੀ ਦੀ ਘੂਰ
ਘਰ ਵਾਲੀ ਦੀ ਘੂਰ ਤਾਂ ਫਿਰ ਝੱਲਣੀ ਪੈ ਹੀ ਜਾਂਦੀ ਊਂ ਤਾਂ, ਪਰ ਘੂਰ ਘਰ ਹੈ ਨਹੀਂ ਆਪਾਂ ਨੂੰ ਤਾਂ।
ਹੈ ਨਹੀਂ ਹੈ ਵੀ ਪੂਰਾ ਮਿਲ ਵਰਤਨ ਰੱਖਿਆ ਹੈ ਰਲ ਮਿਲ ਕੇ।
ਮਿਲ ਵਰਤ, ਹਾਂ ਜੀ ਹਾਂ, ਰਲ ਮਿਲ ਕੇ ਕਬੀਲਦਾਰੀ ਤੁਰਦੀ ਹੈ, ਰਲ ਮਿਲ ਕੇ ਕਬੀਲਦਾਰੀ ਤੁਰਦੀ ਹੈ, ਬੱਚੇ ਪਾਲੀਦੇ ਆ।
ਹੂੰ ਹੈ ਹੂੰ। ਇਹ ਸਹੀ ਕਹਿੰਦੇ ਆ ਜੀ?
ਵੀ ਮੈਨੂੰ ਇਹਦੇ ਬਾਰੇ ਨਹੀਂ ਪਤਾ, ਮੇਰੇ ਲੱਗਦਾ ਚਾਚਾ ਪੁੱਤਾਂ ਵਰਗਾ।
ਮਾੜੀ ਮੋਟੀ
ਤੇ ਤੁਸੀਂ ਇਹਦਾ ਮ- ਵੀ ਮੈਂ ਤੈਨੂੰ ਦੱਸਦਾ ਵੀ ਮੈਥੋਂ ਰੱਖੋ ਦੂਰ।
ਚਾਚਾ ਪੁੱਤਾਂ ਵਰਗਾ ਇਹ ਰਿਸ਼ਤਾ।
ਉਹ ਚਾਚਾ ਕਹਤਾ ਯਾਰ।
ਸੁਭਾਅ ਜੀ, ਪਿਓ ਨੂੰ ਵੀ ਕਹਿ ਦਿੰਦਾ ਹੁੰਦਾ ਸੀ ਮੈਂ ਤਾਂ ਚਾਚਾ ਹੀ ਆ।
ਪਿਓ ਤਾਂ ਮੇਰੇ ਨੱਕੇ ਹੁੰਦਾ ਮਰ ਗਿਆ ਸੀ ਜੀ।
ਅੱਛਾ।
ਇਹ ਹੁਣ ਪਿਓ ਬਣਿਆ, ਇੱਕ ਆਹ ਬਣਿਆ, ਇੱਕ ਆਹ ਬੈਠਾ।
ਪਿਆ ਸੀ ਪਤਾ ਦੋ ਬੈਠੇ ਕਹਿੰਦਾ ਇੱਕ ਮਰ ਗਿਆ ਤਾਂ
ਅੱਛਾ
ਤੇ
ਫਿਰ ਦੋ ਹੋਰ ਆ ਏਦਾਂ।
ਪੈਲੀ ਕੋਈ ਨਹੀਂ ਨਾਲ ਲਵਾਉਂਦਾ, ਹੁਣ ਪਿਓ ਬਣਾਉਣ ਤੇ ਹੋਇਆ ਵਿਆ, ਲਵਾਉਂਦਾ ਕੋਈ ਨਹੀਂ।
ਇਹ ਮ-
ਅੱਛਾ, ਇਹ ਤਾਂ ਫਿਰ ਗਲਤ ਗੱਲ ਹੈ ਨਾ।
ਇਹਨਾਂ ਦੀ ਗਲਤੀ ਹੈ, ਮੇਰੀ ਗਲਤੀ ਗਲਤੀ ਹੈ, ਇਹਨਾਂ ਦੀ ਗਲਤੀ ਹੈ।
ਹੋਰ ਇਹ ਹੁਣ ਫਿਰ ਪਹਿਲੀ ਲਵਾਉਣ ਨਾ
ਨਾ ਉਹ ਪੁੱਤ ਲੱਗਦੇ ਆ।
ਨਾ ਬਾਪੂ ਬਣਾ ਲੈਣਾ ਪੁੱਤ, ਇੱਕ ਰਿਸ਼ਤੇਦਾਰੀ ਰੱਖ ਯਾਰ, ਰਿਸ਼ਤੇਦਾਰ।
ਹੋਰ ਰਿਸ਼ਤੇਦਾਰੀ ਬਦਲ ਦਿੰਦੇ ਆ ਤੁਸੀਂ ਤਾਂ, ਮਿੰਟ ਮਿੰਟ 'ਚ ਰਿਸ਼ਤੇਦਾਰੀ ਬਦਲ ਦਿੰਦੇ ਹੈ।
ਹੋਰ ਲੰਬਰਦਾਰ ਆ ਜੀ ਇਹ।
ਹੈ ਅੱਛਾ,
ਹਾਂ, ਲੁੱਚੇ ਹੁੰਦੇ ਨੇ।
ਨੰਬਰਦਾਰ ਹੁੰਦੇ ਆ। ਫੇਰ ਤਾਂ ਚੜ੍ਹਾਈ ਬਹੁਤ ਆ ਤੁਹਾਡੀ।
ਹੂੰ, ਚੰਗੀ ਚੰਗੀ ਚੜ੍ਹਾਈ ਹੈ, ਚੜ੍ਹਾਈ ਚੰਗੀ ਹੈ, ਪੁੱਤ ਦੱਸਦੇ ਆ।
ਹੈਂ? ਫਿਰ ਨ- ਅ- ਅ- ਗਾਲਾਂ ਵੀ ਪੈਂਦੀਆਂ ਹੋਣੀਆਂ ਲੋਕਾਂ ਤੋਂ।
ਬਸ ਮੈਥੋਂ ਮਾਇਕ ਜੇ ਦੂਰ ਰੱਖ ਯਾਰ, ਤੈਨੂੰ ਕੀ ਦੱਸਾਂ।
ਜੰਮੇ ਗਾਲਾਂ ਨੂੰ ਆ, ਜੰਮੇ ਗਾਲਾਂ ਨੂੰ।
ਹੈ ਤਾਂ ਮੈਨੂੰ ਲੱਗਦਾ ਵੀ ਕਦੇ ਸੱਚਾਈ ਨਾ ਨਿਕਲ ਜੇ ਤਾਂ ਕਹਿੰਦੇ ਮੈਂ ਦੂਰ ਰੱਖਿਆ ਹੈ। ਇੰਨਾ ਤਾਂ ਨਹੀਂ ਬਾਪੂ ਤੂੰ ਇਹੋ ਇੰਨਾ ਚੁੱਪ ਤਾਂ ਨਹੀਂ ਐ ਤਾਂ ਨਾ ਕਰ, ਗੱਲ ਤਾਂ ਮਾੜੀ ਜਿਹੀ ਕਰ ਲੈ ਸਾਡੇ ਨਾਲ।
ਨਹੀਂ ਨਹੀਂ, ਮੈਂ ਗੱਲ ਨਹੀਂ ਕਰਨੀ। ਮੈਂ
ਸਾਰੇ ਪਿੰਡ ਚੋਂ ਲੁੱਚਾ ਬੰਦਾ ਹੈ, ਚੁੱਪ ਕਿੱਥੇ ਆ।
ਅੱਖਾਂ ਮੇਰੇ
ਆਪ ਭਲੇ ਮਾਨਸ ਨੂੰ ਬੁਲਾ ਲਓ, ਭਲੇ ਮਾਨਸ ਨੂੰ ਬੁਲਾ ਲਓ।
ਬੋਲ ਯਾਰ, ਕਰ ਗੱਲ ਤੂੰ, ਵਧੀਆ ਗੱਲਾਂ ਕਰਦਾ, ਐਵੇਂ ਜਾਣ ਕੇ ਲੱਗਿਆ।
ਨਹੀਂ, ਮੈਂ ਕਰਨਾ ਗੱਲ ਕ- ਕਰਨੀ
ਹੋਰ ਲੋਕ ਹੱਸ ਪੈਣਗੇ ਚਾਰ ਗੱਲਾਂ ਸੁਣ ਕੇ ਆਪਣੀਆਂ।
ਮੈਂ ਨਹੀਂ ਗੱਲ ਮੈਂ।
ਵਧੀਆ ਬੋਲਦਾ ਜੀ ਇਹ, ਅੱਗੇ ਵੀ ਬੋਲਦਾ ਰਿਹਾ।
ਅੱਛਾ, ਨੰਬਰਦਾਰ ਸਾਹਿਬ ਐਂ ਕਿਉਂ ਕਰਦੇ ਹੋ?
ਹਾਂ, ਵਧੀਆ।
ਹੂੰ। ਆਪਣੇ ਜੀ ਪਿੰਡ ਦੇ ਇਤਿਹਾਸ ਬਾਰੇ ਹੈ ਜਾਣਕਾਰੀ ਕੋਈ?
ਯਾਰ ਮੈਨੂੰ ਨਹੀਂ ਪਤਾ, ਮੇਰੇ ਤਾਂ ਉਮਰ ਘੱਟ ਹੈ, ਇਹ ਸਾਰੇ ਮੇਰੇ ਤੋਂ ਵੱਡੇ ਹੀ ਆ ਇਹ।
ਅੱਛਾ ਅੱਛਾ, ਤੁਸੀਂ ਫਿਰ ਵੱਡਿਆਂ 'ਚ ਤੁਹਾਡੀ ਬਹੁਤ ਰੇਲ ਬਣਾਉਂਦੇ ਹੋਣੇ ਹੈ ਨਾ?
ਹਾਂ ਹਾਂ ਹੈਂ
ਤੁਹਾਡੀ ਰੇਲ ਬਹੁਤ ਬਣਾਉਂਦੇ ਹੋਣੇ ਵੱ- ਸਾਰੇ ਵੱਡੇ ਆ।
ਵੱਡੇ ਰੇਲ ਤੇ ਕੀ ਬਣਾਉਣੀ ਸੀ, ਮਤਲਬ ਐ ਤੇ ਇਸ ਪਿੰਡ ਜੇ ਚ ਹੀ ਆ ਕੇ ਸੁਰਤ ਜੀ ਸੰਭਲੀ ਹੈ ਜੋ।
ਗੋਭੀ ਤੇ ਆ।
ਤੁਸੀਂ ਬਾਹਰੋਂ ਆਏ ਹੋ?
ਨਹੀਂ, ਇਹ ਸਾਡਾ ਪਿੰਡ ਪਹਿਲਾਂ ਪਿੱਛੇ ਸੀਗਾ, ਢਹਿ ਗਿਆ ਸੀਗਾ, ਫਲੱਡ ਚ ਆ ਕੇ ਢਹਿ ਗਿਆ ਸੀ ਥੋੜ੍ਹੀ ਜਿਹੀ ਵਾਟ ਪਛਾਣ ਨੂੰ।
ਹੂੰ। ਅੱਛਾ, ਹਾਂ, ਉਹ ਪਿਛਲੇ ਪਾਸੇ ਆ ਜਿਹੜਾ ਕਹਿੰਦੇ ਵੀ ਪੂਰਾ ਉਹ ਹੋ ਗਿਆ ਸੀ, ਫਿਰ ਦੁਬਾਰਾ ਵਸਿਆ।
ਹਾਂ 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 ਤੇ ਉੱਥੇ ਦੁਬਾਰਾ ਫਿਰ ਇੱਥੇ ਆ ਦੁਬਾਰਾ ਨਾ ਮਰੱਬੇਬੰਦੀ ਉਦੋਂ ਹੁੰਦੀ ਸੀਗੀ, ਮਰੱਬੇਬੰਦੀ ਚ ਫਿਰ ਆ ਦੋ ਪਿੰਡ ਕੱਟਤੇ, ਉੱਧਰਲਾ ਗੋਬਿੰਦਗੜ੍ਹ ਹੈ ਸੜਕ ਤੋਂ ਪਰਲਾ, ਇੱਧਰਲਾ ਫਤਿਹਗੜ੍ਹ।
ਹੂੰ ਹੂੰ। ਅੱਛਾ,
ਹਾਂ, ਸੜਕ ਹੀ ਸੰਨ ਹੈ।
ਸੜਕ ਹੀ ਸਾਨਾ ਜੀ।
ਤੇ ਇਹਦਾ ਨਾਂ ਦਬੜੀਖਾਨਾ, ਪੂਰੇ ਪਿੰਡ ਦਾ ਨਾਂ ਦਬੜੀਖਾਨਾ?
ਪੁਰਾਣਾ ਸੀ ਨਾਂ ਦਬੜੀਖਾਨਾ, ਜਿਹੜਾ ਪਹਿਲਾਂ ਸੀਗਾ ਪਿੰਡ ਦਬੜੀਖਾਨਾ ਸੀਗਾ।
ਅੱਛਾ, ਪਹਿਲਾਂ ਵਾਲੇ ਦਾ ਸੀ। ਹੂੰ
ਹੁਣ ਵੀ ਦਬੜੀਖਾਨੇ ਨਾਲ ਚੱਲਦਾ, ਊਂ ਤਾਂ ਕਾਗਜ਼ਾਂ 'ਚ ਵੀ ਚੱਲ ਜਾਂਦਾ ਜੇ ਲਿਖ ਦਈਏ ਨਾ ਤੇ ਚੱਲ ਜਾਂਦਾ ਹੈ।
ਹਾਂ
ਤੇ ਜਾਣੀ ਊਂ ਅਸੀਂ ਉੱਧਰਲੇ ਗੋਬਿੰਦਗੜ੍ਹ ਲਿਖਦੇ ਹਾਂ, ਇੱਧਰਲੇ ਫਤਿਹਗੜ੍ਹ ਲਿਖਦੇ ਆਪਦਾ ਐਡਰੈਸ।
ਹੂੰ। ਉਹ ਇੰਨੀ ਜਾਣਕਾਰੀ ਹੈ ਵੀ ਆਪਣੇ ਪਿੰਡ ਦੇ ਲੋਕ ਕਿੱਥੇ ਕਿੱਥੇ ਪਹੁੰਚ ਗਏ, ਕਿਹੜੇ ਕਿਹੜੇ ਦੇਸ਼ਾਂ 'ਚ ਰਹਿੰਦੇ ਆ, ਜਾਂ ਕੋਈ ਅਫਸਰ ਵੱਡੇ ਵੱਡੇ ਬਣੇ ਹੋਣ?
ਬਈ ਅਫਸਰ ਸਾਰੀ ਇੰਡੀਆ 'ਚ ਹੀ ਬੈਠੇ ਲੋਕ ਅਤੇ ਵਿਦੇਸ਼ਾਂ 'ਚ ਵੀ ਬੈਠੇ। ਮੈਂ ਖੁਦ ਹੀ ਵਿਦੇਸ਼ੀ ਹਾਂ।
ਅੱਛਾ। ਹੂੰ।
ਹਾਂ, ਮੈਂ ਯੂਰਪ 'ਚ ਰਹਿ ਰਿਹਾ, ਇਟਲੀ।
ਇਟਲੀ ਰਹਿੰਦੇ ਹੋ?
ਹਾਂ, ਹੁਣ ਮੈਂ ਆਇਆ ਮੈਂ ਇੱਥੇ ਦੂਜੇ ਬੱਚੇ ਕੋਲੇ, ਅਮਰੀਕਾ ਜਾਣਾ।
ਇੱਕ ਅ, ਇਟਲੀ ਹੈ, ਇੱਕ ਅਮਰੀਕਾ।
ਅਮਰੀਕਾ, ਹਾਂ। ਇੱਕ ਇੱਥੇ ਮੇਰੇ ਕੋਲੇ ਹੈ।
ਅੱਛਾ।
ਹਾਂ।
ਤੇ ਕੋਈ ਐ ਹੈ ਨੀਗਾ ਆਪਣੇ ਜੀ ਪਿੰਡ ਦਾ ਕੋਈ ਅਫਸਰ ਹੋਵੇ ਵੱਡਾ ਪੂਰਾ?
ਵੱਡੇ ਅਫਸਰ ਸੀਗੇ, ਰਿਟਾਇਰ ਰਿਟੂਰ ਹੋ ਗਏ ਬਈ।
ਹਾਂ, ਚਲੋ ਹੋਏ ਹੋਣਗੇ ਜੀ, ਵੀ ਕਿ ਹੋਣਗੇ।
ਜੈ ਸਿੰਘ ਗਿੱਲ ਸੀ ਸਾਡੇ ਸਰਦਾਰ, ਜੈ ਸਿੰਘ ਗਿੱਲ ਬਹੁਤ ਵੱਡਾ ਅਫਸਰ ਸੀ ਸੀ ਵੀ ਸਰਦਾਰ ਤੇ ਅਫਸਰ ਵੀ ਬਹੁਤ ਵੱਡਾ ਸੀ।
ਅੱਛਾ। ਹੂੰ। ਅੱਛਾ, ਕਿ- ਕਿਹੜੇ ਮਹਿਕਮੇ 'ਚ ਸੀ?
ਇਹ ਨਹੀਂ ਪਤਾ ਸੀ, ਸਾਡੇ ਤਾਂ ਬਚਪਨ ਤੋਂ ਪਹਿਲਾਂ ਦੀਆਂ ਗੱਲਾਂ ਸੀ ਤਾਂ ਸੁਣਦੇ ਹਾਂ।
ਅੱਛਾ।
ਹਾਂ, ਕਿਉਂ ਸਾਡਾ ਤਾਂ ਇਸ ਪਿੰਡ ਦਾ ਜਨਮ ਹੈ, ਪਿਛਲੇ ਪਿੰਡ ਦਾ ਸਾਨੂੰ ਕੋਈ ਬੜਾ ਪਤਾ ਨਹੀਂ।
ਤੇ ਹੁਣ ਹੁਣ ਕੋਈ ਹੁਣ ਮੌਜੂਦਾ ਹੁਣ ਕੋਈ ਅਫਸਰ ਅਫਸਰ
ਹੁਣ ਨਹੀਂ ਹੈਗੇ ਉੱਥੇ, ਉਹਨਾਂ ਦਾ ਘਰ ਤਾਂ ਹੈਗਾ, ਸਰਦਾਰਾਂ ਦਾ ਘਰ ਤਾਂ ਇੱਥੇ ਪਿੱਛੇ ਜਾ ਕੇ ਹੈਗਾ, ਕੋਠੀਆਂ ਹੈਗੀਆਂ ਉਹਨਾਂ ਦੀਆਂ, ਪਰ ਉਹਨਾਂ 'ਚ ਕੋਈ ਮੈਨੂੰ ਲੱਗਦਾ ਇੱਕ ਅੱਧਾ ਹੀ ਮੁੰਡਾ ਕੋਈ ਰਹਿੰਦਾ, ਇੱਕ ਪਰਿਵਾਰ ਇੱਕ ਹੀ ਛੋਟਾ ਜਿਹਾ। ਹਾਂ, ਬਾਕੀ ਸਾਰਾ ਖਾਲੀ ਪਿਆ।
ਇੱਥੇ ਤਾਂ ਇੱਕ ਹੀ ਰਹਿੰਦਾ, ਇੱਕ ਹੀ ਰਹਿੰਦਾ, ਹਾਂ, ਕਾਕਾ ਰਹਿੰਦਾ ਇੱਕ।
ਇੱਕ ਹੀ ਰਹਿੰਦਾ, ਬਾਕੀ ਬਾਹਰ ਬੂਰ ਚਲੇ ਗਏ।
ਬਾਕੀ ਕੁਛ ਬਾਹਰ ਬੂਰ ਚਲੇ ਗਏ, ਕੁਛ ਗੁਜ਼ਰ ਵੀ ਗਏ ਵੱਡੇ ਜਿਹੜੇ ਸੀ। ਇਹ।
ਇੱਥੋਂ ਦੀ ਇੱਕ ਕੁੜੀ ਹੈ, ਕਹਿੰਦੇ ਫਿਲਮਾਂ 'ਚ, ਪੰਜਾਬੀ ਫਿਲਮਾਂ 'ਚ ਬੜੀ ਤਕੜੀ ਆ, ਆਨਾ ਢਿੱਲੋਂ।
ਹਾਂ ਹੈਗੀ।
ਹੈਗੀ ਹੈਗੀ ਇਹਨੂੰ ਪਤਾ ਹੈ, ਇਹਨੂੰ ਪਤਾ।
ਇਹ ਇਸੇ ਪਿੰਡ ਦੀ ਹੈ?
ਸਰਪੰਚ ਦੀ ਕੁੜੀ ਆ, ਛਿੰਦਰ ਛਿੰਦਰਪਾਲ ਦੀ। ਹਾਂਜੀ।
ਵਾਹਵਾ ਨਾਮ ਆ ਉਹਦਾ, ਪ- ਪ- ਪਿੰਡ ਦਾ ਨਾਮ ਬਹੁਤ।
ਸੁਰਿੰਦਰਪਾਲ ਸਰਪੰਚ, ਸੁਰਿੰਦਰਪਾਲ ਸਰਪੰਚ ਦੀ ਲੜਕੀ ਹੈ।
ਹਾਂ ਵਾਹ।
ਆਨਾ ਢਿੱਲੋਂ ਨੂੰ ਤੁਸੀਂ ਵੇਖਿਆ, ਉਹ ਆਉਂਦੀ ਜਾਂਦੀ ਹੈ ਇੱਥੇ?
ਹਾਂਜੀ, ਆਉਂਦੀ ਜਾਂਦੀ ਆ, ਸਾਡੇ ਯਾਰ ਦੀ ਕੁੜੀ ਆ ਸਰਪੰਚ ਦੀ।
ਅੱਛਾ ਅੱਛਾ, ਭਤੀਜੀ ਫਿਰ ਹੈ।
ਹਾਂ, ਭਤੀਜੀ ਆ ਸਾਡੀ।
ਹੂੰ। ਕੀ?
ਵਧੀਆ ਇੱਥੇ ਸ਼ੂਟਿੰਗ ਵੀ ਕਰਕੇ ਗਏ, ਇੱਥੇ ਫਿਲਮ ਬਣਾ ਕੇ ਗਈ ਪਿੰਡ ਇੱਕ।
ਅੱਛਾ।
ਉਦੋਂ ਵਾਹਵਾ ਸੀ ਇਕੱਠ ਇੱਥੇ।
ਬਲੈਕੀਆ ਫਿਲਮ ਦੀ ਸ਼ੂਟਿੰਗ ਹੋਈ, ਬਲੈਕੀਆ ਫਿਲਮ ਦੀ ਸ਼ੂਟਿੰਗ ਹੋਈ ਸੀ।
ਹੈ। ਅੱਛਾ, ਉਸ 'ਚ ਇੱਥੇ ਆਈ ਸੀ।
ਹੂੰ, ਆਈ ਸੀ ਇੱਥੇ।
ਤੇ ਪਿੰਡ ਦੇ ਲੋਕਾਂ ਨੂੰ ਫਿਰ ਵਧੀਆ ਮਿਲਦੀ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ। ਜਿਨ੍ਹਾਂ ਨਾਲ ਜਾਣੀ ਆਉਣੀ ਆ, ਚੰਗੇ ਵਿਚਾਰਿਆਂ ਦਾ ਤਲਕਾਤ ਆ। ਦੋ ਭੈਣਾਂ ਰਹਿੰਦੀ ਉਹ ਤੇ ਚੰਗਾ ਤਲਕਾਤ ਉਹਨਾਂ ਦਾ ਪਿੰਡ ਦੇ ਵਿੱਚ।
ਹੂੰ ਹੂੰ ਹੂੰ। ਪਿੰਡ ਦੇ ਲਈ ਉਹਨਾਂ ਨੇ ਕੋਈ ਅ, ਕੀਤਾ ਕੋਈ ਕੰਮ ਕੋਈ ਜਾਂ ਪਿੰਡ ਦੇ?
ਨਹੀਂ, ਪਿੰਡ ਲਈ ਤਾਂ ਕੋਈ ਐਡਾ ਕੰਮ ਅਸੀਂ ਕੋਈ ਨਹੀਂ ਸੁਣਿਆ ਗਾ ਵੀ ਕੋਈ ਕੀਤਾ ਹੋਵੇ।
ਹਾਂ। ਹੂੰ
ਤੇ ਜਾਂਦੀ ਹੁਣ ਠੀਕ ਆ ਉਹ ਦੋਨੇ ਭੈਣਾਂ, ਇੱਕ ਦੂਜਾ ਆਪਣਾ ਉੱਥੇ ਹੁਣ ਬਾਹਰ ਹੀ ਰਹਿੰਦੇ, ਪਿੰਡ ਤਾਂ ਆਉਂਦੇ ਨਹੀਂ ਗੇ।
ਹੂੰ।
ਤਰਨ ਤਾਰਨ ਲਈ ਉਧਰੇ, ਕਿਤੇ ਅੰਮ੍ਰਿਤਸਰ ਲਈ ਉਧਰੇ, ਕਿਤੇ ਕੋਠੀਆਂ ਕਾਠੀਆਂ ਪਾ ਕੇ ਉਧਰ ਕੰਮ ਚਲਾਈ ਵੇ।
ਹੈ।
ਦਿੱਲੀ ਚੰਗਾ ਪੈਸਾ ਖਰਚ ਕਰਿਆ ਸੀਗਾ, ਲੀੜੇ ਲੂੜੇ ਵੰਡੇ, ਬੂਟ ਬਾਟ ਵੀ।
ਅੱਛਾ ਅੱਛਾ, ਉਹ ਅੰਦੋਲਨ ਵੇਲੇ।
ਹਾਂ ਹਾਂ, ਤੇ ਲਾਈਟਾਂ ਵੀ ਲਾਈਆਂ ਸੀ ਦਸ ਬਾਰਾਂ ਉੱਥੇ ਉਹ ਕੁੜੀ ਕੁੜੀ ਨੇ।
ਹੂੰ ਹੂੰ। ਅੱਛਾ, ਕਿਸਾਨ ਅੰਦੋਲਨ ਚ ਪੂਰਾ ਵ- ਉਹ ਕੀਤੀ, ਮਦਦ ਕੀਤੀ।
ਹਾਂ, ਪੂਰੀ ਮਦਦ ਕਰੀ ਉੱਥੇ।
ਹੂੰ। ਆਪਣੇ ਪਿੰਡ 'ਚ ਸਹੂਲਤਾਂ ਕਿਹੜੀਆਂ ਕਿਹੜੀਆਂ ਜੀ ਹੋਰ ਵੀ ਇੱਥੇ ਜੇ ਕੋਈ ਸਹੂਲਤਾਂ ਹੋਵੇ ਗੱਲ ਵੀ? ਅਹ,
ਦਾਣਾ ਮੰਡੀ ਆ ਇੱਥੇ, ਦਾਣਾ ਮੰਡੀ ਆ, ਬਾਕੀ ਲਾਇਬ੍ਰੇਰੀ ਆ ਪਿੰਡ ਦੇ ਵਿੱਚ ਤੇ ਧਰਮਸ਼ਾਲਾ ਚੰਗੀ, ਬਹੁਤ ਤਕੜੀ ਧਰਮਸ਼ਾਲਾ ਪਿੰਡ ਦੇ ਵਿੱਚ ਬਣੀ ਹੋਈ।
ਹੂੰ। ਅੱਛਾ। ਹੂੰ।
ਤੇ ਬਾਕੀ ਚੰਗੀ ਸਹੂਲਤ, ਸਾਰੀਆਂ ਸਹੂਲਤਾਂ ਤਾਂ ਤਕਰੀਬਨ ਹੋਣਗੀਆਂ ਇੱਥੇ।
ਸਕੂਲ?
ਸਕੂਲ ਦਸਵੀਂ ਤੱਕ, ਬਾਰ੍ਹਵੀਂ ਤੱਕ ਹੋਇਆ ਵਾ ਹੁਣ ਤਾਂ।
ਅੱਛਾ, ਪਲੱਸ ਟੂ ਤੱਕ ਸਕੂਲ ਹੈ।
ਹਾਂ ਹਾਂਜੀ ਹਾਂਜੀ, ਵਧੀਆ ਸਕੂਲ ਹੈ।
ਵਾਟਰ ਵਰਕਸ ਵੀ ਦਿਖ ਰਿਹਾ ਉਹ ਹੈ।
ਵਾਟਰ ਵਾਸ਼ ਵੀ ਦੋਨਾਂ ਪਿੰਡਾਂ ਦੇ ਇਸ ਤਰ੍ਹਾਂ ਕਰਕੇ ਦੋ, ਇੱਕ ਉਧਰ ਬਣਿਆ ਵਾ ਗੋਬਿੰਦਗੜ੍ਹ ਦਾ, ਫਤਿਹਗੜ੍ਹ ਦਾ, ਇਹ ਆ ਅੱਡੋ ਅੱਡਾ।
ਅੱਡੋ ਅੱਡ ਹੈ।
ਹਾਂਜੀ, ਉਧਰ ਦਾਣਾ ਮੰਡੀ ਅੱਡ ਆ, ਜਾਂਦੀ ਉਹ ਹੈ ਸਾਂਝੀ ਦੋਨਾਂ ਪਿੰਡਾਂ ਦੀ, ਜਾਂਦੀ ਉਹ ਗੋਬਿੰਦਗੜ੍ਹ ਦੇ ਨਾਂ ਤੇ ਬਾਹਰਲੇ ਪਾਸੇ ਬਾੜੇ ਵਾਲੀ ਸੜਕ ਤੇ ਹੈ।
ਅੱਛਾ। ਹੂੰ। ਅੱਛਾ।
ਹਾਂਜੀ,
ਤੇ ਜੇਕਰ ਆਪਾਂ ਗੱਲ ਕਰੀਏ ਹੋਰ, ਜਿਵੇਂ ਗੁਰਦੁਆਰਾ ਸਾਹਿਬ ਕਿੰਨੇ ਆ ਇੱਥੇ?
ਗੁਰਦੁਆਰਾ ਸਾਹਿਬ ਇੱਕ ਆ ਸਾਡੇ।
ਅੱਛਾ।
ਹਾਂ, ਊਂ ਆਮ ਇੱਧਰ ਬਣਾਇਆ ਵਾ ਹਰੀਜਨਾਂ ਦਾ ਇੱਕ ਥੋੜ੍ਹਾ ਆਪਣਾ ਟਲਮਾ ਪਾਸੇ।
ਹੂੰ।
ਬਾਕੀ ਆ ਗੁਰਦੁਆਰਾ ਸਾਹਿਬ ਸਾਰੇ ਸਾਰੇ ਪਿੰਡਾਂ ਦਾ ਇੱਕ ਹੈ, ਇੱਕ ਕੋਠਿਆਂ ਦੇ ਵਿੱਚ ਆ, ਉਹ ਸਾਡੇ ਬੰਬੀਹ ਵਾਲੇ ਕੋਠੇ ਵੱਜਦੇ ਆ, ਉੱਥੇ ਵੀ ਹੈਗੇ ਤੀਹ ਵੀਹ ਪੱਚੀ ਘਰ, ਜਿਹਦੀ ਕੋਠੇ ਦਾ ਸਾਡੇ ਚਾਰ ਵਜੇ ਵੇ ਆ ਡੋਡੀ।
ਅੱਛਾ। ਹੂੰ
ਇਹ ਤਾਂ ਹੈਗਾ ਫਤਿਹਗੜ੍ਹ ਦਬੜ੍ਹੀਖਾਨਾ, ਇਹ ਗੋਬਿੰਦਗੜ੍ਹ ਦਬੜ੍ਹੀਖਾਨਾ, ਇੱਕ ਕੋਠੇ ਬੰਬੀਏ ਵਾਲੇ, ਇੱਕ ਮੈਲੜ ਕੋਠੇ ਹੈ।
ਹੂੰ ਹੂੰ ਹੂੰ
ਐ ਚਾਰ ਪਿੰਡ ਬਣੇ ਵੇ ਆ, ਚਾਰ ਪੰਚਾਇਤਾਂ ਸੀ ਤੋਂ ਪਹਿਲਾਂ। ਹੁਣ ਵੇਖੋ ਵੀ ਇੱਕ ਬਣੂਗੀ ਤੇ ਕੀ ਕਰੂ ਜਾਂਦੀ। ਆਂਹਦੇ ਆ ਵੀ ਇੱਕ ਪੰਚਾਇਤ ਬਣਨੀ ਹੁਣ ਸਾਨੂੰ।
ਅੱਛਾ।
ਹਾਂਜੀ, ਪਹਿਲਾਂ ਚਾਰ ਪੰਚਾਇਤਾਂ ਹੁੰਦੀਆਂ, ਚਾਰ ਸਰਪੰਚ ਹੁੰਦੇ ਸੀਗੇ।
ਆਬਾਦੀ ਕਿੰਨੀ ਕੁ ਹੈ?
ਆਬਾਦੀ ਦਾ ਤਕਰੀਬਨ ਜੀ ਸਾਡੇ ਤਾਂ ਕੋਈ ਤਾਂ ਉੱਥੇ ਬੈਠਾ, ਕੋਈ ਉੱਥੇ ਬੈਠਾ, ਕੋਈ ਉੱਥੇ ਬੈਠਾ ਜਾਂਦੀ। ਆਬਾਦੀ ਤਾਂ ਸਾਡੇ ਪੂਰੇ ਪਿੰਡ ਹੀ ਹੈ, ਦੋਨੇ ਤਕੜੇ ਪਿੰਡ ਬਣੇ ਵੇ।
ਅੱਛਾ, ਕਾਫੀ ਵ- ਵੱਡਾ ਪਿੰਡ ਹੈ।
ਹਾਂ, ਵੱਡਾ ਪਿੰਡ ਹੈ। ਉਹ ਪਿੰਡ ਆ ਜਿਹੜਾ ਉਹਦਾ ਜਾਂਦੀ ਜੱਦੀ ਇੱਥੋਂ ਵਾਲਾ ਪਿੰਡ ਹੈ।
ਹੂੰ ਹੂੰ
ਇਹ ਜਿਹੜੇ ਅਸੀਂ ਇੱਧਰਲੇ ਆ, ਅਸੀਂ ਬਾਹਰੋਂ ਆ ਕੇ ਜ਼ਮੀਨਾਂ ਖਰੀਦੀਆਂ ਇੱਥੇ, ਸਾਡਾ ਪਿੰਡ ਐ ਬਣਿਆ ਵਾ।
ਅੱਛਾ ਅੱਛਾ
ਕੋਈ ਤਾਂ ਸਾਡੇ ਬਾਹਲੇ ਘਰ ਤਾਂ ਬੰਬੀਹੇ ਭਾਈ ਕੇ ਦੇ ਹੈ, ਬਰਗਾੜੀ ਦੇ ਕੋਲੇ ਹੈ, ਮੋਗੇ ਜ਼ਿਲ੍ਹੇ 'ਚ।
ਅੱਛਾ। ਹੂੰ ਹੂੰ
ਬਾਕੀ ਦੂਜਾ ਮਹਿਮੇ ਦੇ ਘਰ ਵੀ ਹੈ ਇੱਥੇ ਤੇ ਬੁਰਜ ਦੇ ਘਰ ਵੀ ਹੈ।
ਹੂੰ
ਜਾਣੀ ਪਾਸੋਂ ਸਾਰੇ ਪਿੰਡ ਦੇ ਕੋਈ ਕਿਤੋਂ ਕਿਤੋਂ ਕੋਈ ਬਣਾ ਬਣਾ ਲੱਕੜ ਇਕੱਠੀ ਹੋਈ ਵੀ ਹੈ ਸਾਡੇ ਤਾਂ ਇੱਧਰ।
ਅੱਛਾ, ਇਹ ਸਾਰੇ ਇਹ ਲ- ਨੇੜੇ ਨੇੜੇ ਤੋਂ ਆ ਕੇ ਆਪਣੇ ਇੱਥੇ ਵਸੇ।
ਹਾਂ ਹਾਂ, ਜਾਣੀ ਦੋਨਾਂ ਪਿੰਡਾਂ ਦਾ ਭਾਈਚਾਰਾ ਠੀਕ ਹੈ।
ਹੂੰ
ਹਾਂ, ਕੋਈ ਕੋਈ ਇਸ ਤਰ੍ਹਾਂ ਬਰਾਤ ਨਹੀਂ ਕਿਸੇ ਨੂੰ, ਕੋਈ ਇਸ ਤਰ੍ਹਾਂ ਕੋਈ ਇਸ ਤਰ੍ਹਾਂ, ਸਾਰਿਆਂ ਦਾ ਬਹੁਤ ਵਧੀਆ ਇੱਕ ਹੈ, ਚੰਗੀ ਕੋਈ ਲੜਾਈ ਝਗੜਾ ਨਹੀਂ ਹੈ ਪਿੰਡ ਦੇ ਵਿੱਚ, ਠੀਕ ਹੈ, ਵਧੀਆ। ਨਸ਼ਾ ਪੱਤਾ ਵੀ ਹੁਣ ਤਾਂ ਰਹਿ ਤਾਂ ਪਿੰਡ ਕੋਈ ਨਾ ਹੈ ਨਹੀਂ ਨਸ਼ੇ ਪੱਤੇ, ਪਹਿਲਾਂ ਤਾਂ ਬਦਨਾਮ ਜਿਹਾ ਸੀਗਾ ਪਿੰਡ, ਹੁਣ ਠੀਕ ਹੈ ਸਾਰੇ।
ਹੁਣ ਪੈ ਗਿਆ ਫਰਕ, ਪੈ ਗਿਆ।
ਬਹੁਤ ਫਰਕ ਹੈ ਜੀ, ਠੀਕ ਹੈ।
ਹੂੰ ਹੈਂ
ਹੁਣ ਤਾਂ ਚਿੱਟੇ ਵਾਲੇ ਹੀ ਆ ਜਾਂ ਕਿਹੜੇ ਸਰਕਾਰ ਕੋਲ ਦਿੰਦੀ ਆ, ਉਹਦੇ ਵਾਲੇ ਆ।
ਵੀ ਚਿੱਟਾ ਹੀ ਸਭ ਤੋਂ ਵੱਡਾ ਖਤਰਨਾਕ ਉਹੀ ਹੈ।
ਹਾਂ, ਜਾਂ ਜੀਭ ਵਾਲੇ ਆ।
ਚਿੱਟੇ ਵਾਲੇ ਦੀ ਆ ਮੰਡੀਰ ਜਿਹੜੀ ਉੱਠੀ ਹੈ ਕੋਈ ਮਾੜਾ ਮੋਟਾ, ਚਿੱਟੇ ਵਾਲੇ ਤਾਂ ਜਿਹੜੇ ਮੰਡੀਰ ਜੀ ਹੁਣ ਉੱਠੀ ਆ ਨਾ ਕੋਈ ਮਾੜਾ ਮੋਟਾ ਕੁਛ, ਉਹ ਹੀ ਆ, ਕੋਈ ਪੁਰਾਣਾ ਸਿਆਣਾ ਬੰਦਾ ਕੋਈ ਨਹੀਂ ਇਹੋ ਜਿਹੇ ਨਸ਼ਿਆਂ ਦੇ ਵਿੱਚ ਆਏਗਾ।
ਹੈਂ
ਆਹ ਨਵੀਂ ਮੰਡੀਰ ਜਿਹੜੀ ਉੱਠਦੀ ਆ, ਇਹ ਤਾਂ ਕਰਦੇ ਥੋੜ੍ਹਾ ਬਹੁਤਾ ਕੰਮ।
ਨੌਜਵਾਨੀ ਦਾ ਹੀ ਸਭ ਤੋਂ ਵੱਧ ਨੁਕਸਾਨ ਚਿੱਟਾ ਕਰੀ ਜਾਂਦਾ।
ਹਾਂ, ਬਾਹਲਾ ਨਸ਼ਕਾਨ ਹੈ ਕਿਉਂ ਇਹੀ ਜ਼ਿਆਦਾ ਕਰਦੇ ਆ। ਕਿਸੇ ਨੂੰ ਬਾਹਰ ਨਹੀਂ ਜਾਂਦੇ ਤੇ ਖੋਹ ਲੈਂਦਾ ਚਾਰ ਰੁਪਈਏ ਉਦੋਂ ਹੀ। ਇੱਥੇ ਕੱਲ੍ਹ ਹੀ ਸਾਡੇ ਖੋਹ ਗਿਆ ਅਟੈਕ ਖਾਲਸੇ ਤੋਂ, ਨਾਲ ਤਾਂ ਪੈਸੇ ਕੋਲ ਨਾ ਉਹਦਾ ਮੋਬਾਈਲ ਲੈ ਗਏ।
ਅੱਛਾ।
ਉਹਨੂੰ ਹੱਥ ਮਾਰ ਕੇ ਕਹਿੰਦਾ ਬਾਬਾ ਕਹੇ ਇੱਕ ਬੰਦਾ ਸਾਡਾ ਨਾਲ ਲੈ ਜਾਈਂ ਕਿ ਪਿੰਡ ਜਾਣਾ ਉੱਥੇ, ਤੇ ਉੱਥੇ ਲੁੱਟ ਲਿਆ ਉਹਨੂੰ।
ਹੂੰ ਭਾਈਚਾਰਕ ਸਾਂਝ ਕਿਵੇਂ ਆਪਣੇ ਪਿੰਡ ਦੀ?
ਠੀਕ ਆ, ਠੀਕ ਆ, ਵਧੀਆ ਵਧੀਆ ਵਧੀਆ।
ਹੂੰ
ਹੂੰ।
ਹੂੰ ਹੈਂ
ਕੋਈ ਮਿਲਵਰਤਨ ਬਹੁਤ ਵਧੀਆ ਦੋਨਾਂ ਪਿੰਡਾਂ ਦੇ ਆਪਸ ਵਿੱਚ ਹੀ, ਕੋਈ ਕਿਸੇ ਨਾਲ ਦੁਸ਼ਮਣੀਆਂ ਨਹੀਂ, ਕੁਛ ਨਹੀਂ ਗਾ। ਜਿਹੜੀਆਂ ਕੋਈ ਪਹਿਲਾਂ ਪੁਰਾਣੀਆਂ ਸੀਗੀਆਂ ਖਤਮ ਹੋਈਆਂ ਵੀਆਂ, ਹੁਣ ਉਹ ਵੀ ਇਸ ਤਰ੍ਹਾਂ ਮਿਲਦੇ ਚੱਲਦੇ ਸਾਰੇ। ਹੁਣ ਕੋਈ ਵੋਟਾਂ ਵੇਲੇ ਠੀਕ ਰਹਿੰਦਾ, ਕੋਈ ਕੋਈ ਲੜਾਈ ਝਗੜਾ ਨਹੀਂ ਹੋਇਆਗਾ, ਠੀਕ ਹੈ, ਨਹੀਂ ਹੁੰਦਾ।
ਵੋਟਾਂ ਵੇਲੇ ਮਾਹੌਲ ਕਿਵੇਂ ਹੁੰਦਾ? ਨਹੀਂ ਹੁੰਦਾ।